ਕੀ ਮੈਂ ਕਿਹਾ? ਮਾਂ ਤੇ ਕੋਈ ਮੇਰੀ ਧੀ ਕੀਰਤਨ ਵਿੱਚ ਜੁੜੇ, ਜ਼ਿੰਦਗੀ ਉਸੇ ਘੜੀ ਉਸ ਦਿਨ ਬਦਲ ਜੂਗੀ। ਕੋਸ਼ਿਸ਼ ਕਰੋ ਕਥਾ ਕੀਰਤਨ ਵਿੱਚ ਜੁੜਨ ਦੀ, ਹਾਜ਼ਰੀ ਭਰਨ ਨਾ ਆਇਆ ਕਰੋ ਕੇਵਲ, ਕਦੀ ਜੁੜ ਕੇ ਵੇਖੋ। ਤਾਰਾਂ ਇੱਕ ਲਾਲ ਤੇ ਇੱਕ ਹਰੀ ਜਿਹੜੀ ਹੁੰਦੀ, ਇਸ ਤਰ੍ਹਾਂ ਹੋਈਆਂ ਹੋਣ ਨਾ ਤੇ ਲਾਈਟ ਹੈਗੀ ਆ, ਮਗਰ ਕਮਰੇ 'ਚ ਹਨੇਰਾ ਹੁੰਦਾ। ਜੋੜ ਦਿਓ, ਉੱਚੀ ਬੋਲੋ ਨਾ, ਜੋੜ ਦਿਓ ਤੇ ਸਾਰੇ ਕਮਰੇ 'ਚ। ਤੁਸੀਂ ਵੀ ਸੁਰਤ ਦੀ ਤਾਰ ਨੂੰ ਸ਼ਬਦ ਨਾਲ ਜੋੜ ਕੇ ਤੇ ਕਿਤੇ ਵੇਖੋ, ਜਗਮਗ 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 ਹੋ ਜਾਓਗੇ ਜਿੱਦਣ ਕਦੀ ਸੁਰਤ ਸ਼ਬਦ ਨਾਲ ਜੁੜ ਜਾਓਗੇ। ਆਖੋ ਵਾਹਿਗੁਰੂ ਵਾਹਿਗੁਰੂ। ਜਦੋਂ ਨਾ ਆਖਿਆ ਕੀਰਤਨ ਵਿੱਚ ਮਾਂ ਜੁੜੀ ਤੇ ਮੋਢੇ ਤੇ ਆਣ ਕੇ ਹੱਥ ਲਾ ਕੇ ਕਹਿੰਦਾ, ਮਾਂ ਤੂੰ ਕਹਿੰਦੀ ਸੀ ਨਾਨਾ ਸ਼ੀਸ਼ਾ ਹੈ, ਮੈਂ ਸ਼ੀਸ਼ਾ ਵੇਖਣਾ। ਤੇ ਉਦਣ ਮਾਂ ਨੇ ਵੀ ਕਿਹਾ, ਸੁਣ ਲੋ ਧੀਓ, ਧੀਓ ਸੁਣ, ਟਿਕ ਕੇ ਸੁਣ। ਉਦਣ ਮਾਂ ਨੇ ਵੀ ਕਿਹਾ, ਜਾ ਫਿਰ ਭਾਂਡੇ ਮਾਂਜ, ਸ਼ੀਸ਼ਾ ਦੇ ਜੂ। ਨਾ ਤੇ ਹੁਣ ਤੁਸੀਂ ਆਪਣੀ ਔਲਾਦ ਨੂੰ ਕਹਿੰਦੀਆਂ ਜੇ, ਨਾ ਆਪ ਮਾਂਜਦੀਆਂ ਜੇ, ਤੁਸੀਂ ਵੀ ਸੁੱਟ ਕੇ ਭੇਜਦੇ ਆ। ਉੱਥੇ ਤੁਸੀਂ ਆਓ ਨਾ ਕੇਸਗੜ੍ਹ ਸਾਹਿਬ, ਦੋ ਖੁਸਰੇ ਸੇਵਾ ਕਰਦੇ, ਨਾ ਨਰ ਹੈ ਨਾ ਸਿੰਘ ਹੈ ਨਾ ਸਿਆਰ ਹੈ, ਨਾ ਉਹ ਔਰਤ ਨਾ ਉਹ ਮਰਦਾ, ਮਗਰ ਉਹਦੀ ਸ਼ਰਧਾ ਵੇਖ। ਇੱਕ ਦਿਨ ਉਹਨੂੰ ਉਹ ਜਿਹੜਾ ਵੀਰ ਮੇਰਾ ਉੱਥੇ ਸੇਵਾ ਕਰਦਾ, ਬਾਰ-ਬਾਰ ਮੇਰਾ ਕਹਿਣ, ਬਾਣੀ 'ਚ ਵੈਸੇ ਖੁਸਰਾ ਸ਼ਬਦ ਆਇਆ, ਆਖੋ ਵਾਹਿਗੁਰੂ ਵਾਹਿਗੁਰੂ। ਉਹਨੂੰ ਜਾ ਕੇ ਕਿਸੇ ਨੇ ਗੋਡੀਆਂ ਹੱਥ ਲਾਤਾ। ਸਾਡੇ ਕੋਲ ਸਾਡੇ ਵਿੱਚ ਪਖੰਡ ਜਿਹੜਾ ਬੜੀ ਛੇਤੀ ਪ੍ਰਫੁੱਲਤ ਹੁੰਦਾ, ਥੋੜ੍ਹਾ ਜਿਹਾ ਕਿਸੇ ਨੂੰ ਵੇਖੀਏ ਸੇਵਾ ਕਰਦਿਆਂ ਸਿਮਰਨ ਕਰਦਿਆਂ ਤੇ ਉਹਦੇ ਗੋਡੀਆਂ ਹੱਥ ਲਾਉਣ ਲੱਗ ਪੈਂਦੇ। ਆਖੋ ਵਾਹਿਗੁਰੂ ਵਾਹਿਗੁਰੂ। ਮੈਂ ਮੈਂ ਵੀ ਉੱਥੇ ਮਹਾਰਾਜ ਸੇਵਾ ਲੈਣ ਡਿਆ ਸੀ, ਮੈਂ ਵੇਖਿਆ ਵੀ ਇਹ ਅੱਗੋਂ ਕੀ ਕਹਿੰਦਾ, ਇਸ ਤਰ੍ਹਾਂ ਪਿਆਰ ਪੂਰ ਦਿੰਦਾ, ਤੇ ਉਹ ਕਹਿੰਦਾ ਨਹੀਂ, ਕੀ ਆਖਿਆ? ਉੱਧਰ ਮੱਥਾ ਟੇਕਣਾ ਤੇ ਉੱਧਰ ਟੇਕ, ਉੱਥੇ ਮਹਾਰਾਜ ਦੀ ਫੋਟੋ ਲੱਗੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ, ਇੱਧਰ ਨੂੰ ਨਾ ਨਮਸਕਾਰ ਕਰ, ਉਹਨੂੰ ਕਰ, ਨਮਸਤਲ ਪ੍ਰਣਾਮੀ ਨੂੰ ਕਰ। ਇਹਦਾ ਅਰਥ ਹੁੰਦਾ ਨਮਸਤਲ ਪ੍ਰਣਾਮੀ, ਮੇਰੀ ਪ੍ਰਣਾਮ ਆ, ਨਮਸਕਾਰ ਆ, ਜਿਹੜਾ ਨਮਸਕਾਰ ਕਰਾਉਣ ਦੇ ਯੋਗ ਆ। ਹਰ ਇੱਕ ਨੂੰ ਨਹੀਂ, ਹਰ ਇੱਕ ਨੂੰ ਮੇਰੀ ਨਮਸਕਾਰ ਨਹੀਂ, ਜਿਹੜਾ ਨਮਸਕਾਰ ਕਰਾਉਣ ਦੇ ਯੋਗ ਆ ਉਹਨੂੰ ਉਹਨੂੰ ਕਰ ਮੱਥਾ ਟੇਕ।
ਇਹਨੇ ਜਦੋਂ ਆਖਿਆ ਮਾਂ ਨੇ ਵੀ ਜਾ ਭਾਂਡੇ ਮਾਂਜ, ਸੱਚਮੁੱਚ ਹੀ ਜਾ ਕੇ ਭਾਂਡੇ ਮਾਂਜਣ ਲੱਗ ਪਿਆ। ਇੱਕ ਥਾਲ ਫੜ ਲਿਆ, ਚੇਤਾ ਹੀ ਭੁੱਲ ਗਿਆ ਵੀ ਮੈਂ ਇੱਕ ਥਾਲ ਹੱਥ 'ਚ ਫੜਿਆ। ਦੇ ਸਵਾਹ ਤੇ ਸਵਾਹ ਮਲ ਮਲ ਕੇ, ਮਲ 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 ਕੇ। ਕਹਿੰਦੇ ਭਾਂਡੇ ਹੁੰਦੇ ਸੀ, ਕਹਿੰਦੇ ਕਾਂਸੀ ਵੀ ਕਹਿੰਦੇ ਹੁੰਦੇ, ਕਹਿੰਦੇ ਭਾਂਡੇ ਮਲ ਮਲ ਕੇ ਇੰਨਾ ਸਾਫ਼ ਕਰ ਲਿਆ। ਇਸ ਤਰ੍ਹਾਂ ਕਰਕੇ ਭਾਂਡੇ ਵੱਲ ਵੇਖਿਆ ਤੇ ਪੂਰੇ ਦਾ ਪੂਰਾ ਮੂੰਹ ਬਾਬੇ ਦੀਪੇ ਦਾ ਭਾਂਡੇ ਦੇ ਵਿੱਚ ਦਿਸਿਆ। ਤੇ ਕਹਿੰਦੇ ਬਾਬਾ ਦੀਪਾ ਕਹਿੰਦਾ, ਇਹ ਤੇ ਮੈਂ ਹੀ ਆ, ਇਹ ਤੇ ਆ ਮਾਈਆਂ ਨੂੰ ਪਤਾ ਹੈ, ਮੈਨੂੰ ਨਹੀਂ ਪਤਾ ਵੀ ਆਹ ਰੋਪੜ ਵਾਲੀ ਮੇਰੀ ਧੀ ਨੂੰ ਪਤਾ ਕਿ ਨਹੀਂ।
ਮੈਂ ਹੀ ਹਾਂ।
ਕੜਾਈ ਜੀ ਵਿਪ ਕੇ ਕੀ ਵਿਪ ਦੇ ਨਾਲ ਤੁਸੀਂ ਮਾਂਜਦੀਆਂ ਹੁੰਦੀਆਂ ਜੇ ਇੱਕ ਸਾਬਣ ਜਿਹਦੇ ਨਾਲ, ਤੇ ਉਹਦੇ 'ਚ ਇੱਕ ਬੀਬੀ ਵੇਖ ਕੇ ਨਾ ਤੇ ਐ ਟਿੱਕਾ ਜਿਹਾ ਲਾਉਣ ਡਈ ਹੁੰਦੀ ਵੀ ਇੱਥੋਂ ਪਤਾ ਲੱਗਾ ਵੀ ਮੂੰਹ ਉਹਦੇ 'ਚ ਦਿਸ ਪਿਆ, ਸਾਫ਼ ਹੋ ਗਿਆ ਭਾਂਡਾ। ਜਿਨ੍ਹਾਂ ਦਾ ਭਾਂਡਾ ਸਾਫ਼ ਹੋਇਆ ਸੱਚੀ ਮੁੱਚੀ ਉਹਦੇ 'ਚ ਮੂੰਹ ਦਿਸਦਾ ਹੈ, ਮੈਂ ਕੀ ਹਾਂ, ਮੇਰੀ ਕਰਤੂਤ ਕੀ ਹੈ। ਇਸ ਤਰ੍ਹਾਂ ਦਿਸਿਆ। ਕਹਿੰਦੇ ਮੈਂ ਵੇਂਦਿਆਂ ਵੇਂਦਿਆਂ ਹਾਲੀ ਬਾਰ-ਬਾਰ ਮੈਂ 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 ਕਰਦਾ ਸੀ ਤੇ ਪਿੱਛੇ ਜਾ ਕੇ ਕਿਸੇ ਨੇ ਮੋਢੇ ਤੇ ਹੱਥ ਰੱਖਿਆ। ਮੋਢੇ ਤੇ ਹੱਥ ਰੱਖ ਕੇ ਆਖਿਆ, ਹਾਂ ਆ ਤੁਸੀਂ ਸੁਣਿਓ, ਹਾਂ ਤੂੰ ਹੀ ਤੇ ਹੈ,
ਵਾਹਿਗੁਰੂ।
ਸੋ ਪ੍ਰਭ ਦੂਰ ਨਹੀਂ।
ਪ੍ਰਭ ਤੂੰ ਹੈ।
ਜਦੋਂ ਆਖਿਆ ਤੂੰ ਹੀ ਏ, ਤਾਂ ਵੇਖਿਆ ਮੋਢੇ ਤੇ ਕੋ ਖਲੋਤਾ ਸੀ, ਸਿਰ ਦੇ ਉੱਤੇ, ਸਿਰ ਉੱਪਰ ਠਾਡਾ ਗੁਰਸੂਰਾ। ਠਾਡਾ ਮਨੇ ਖੜਾ, ਠਾਡਾ ਮਨੇ ਨੋਟ ਕਰ ਲਿਓ, ਠਾਡਾ ਮਨੇ ਖੜਾ ਹੁੰਦਾ। ਸਿਰ ਦੇ ਉੱਤੇ ਗੁਰੂ ਸੂਰਮਾ ਖਲੋਤਾ ਸੀ। ਤਾਂ ਵੇਖਿਆ ਅਠਾਰਾਂ ਸਾਲ ਦੇ ਨੂੰ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ, ਬੌਰਾ ਹੋ ਗਿਆ। ਹਉ ਆਕਲ ਵਿਕਲ ਭਈ ਗੁਰ ਦੇਖੇ, ਗੁਰੂ ਨੂੰ ਦੇਖਿਆ ਅਕਲ ਉਕਲ ਸਭ ਉੱਡ ਗਈ। ਤੁਸੀਂ ਕੌਣ ਜੀ? ਉਦਲੇ ਨੂੰ ਤੁਸੀਂ ਕੌਣ ਜੀ? ਇੱਥੇ ਬਾਜ ਬੈਠਾ ਸੀ, ਇੱਥੇ ਕਲਗੀ ਜਗ੍ਹਾ ਸੀ, ਤੀਰਾਂ ਦਾ ਪੱਤਾ ਸੀ, ਨੂਰੋ ਨੂਰ ਚਿਹਰਾ ਸੀ, ਅੱਖਾਂ ਭਰੀਆਂ ਅੰਮ੍ਰਿਤ ਦੇ ਨਾਲ। ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਜਿਹਦੇ ਵੱਲ ਅੰਮ੍ਰਿਤ ਦ੍ਰਿਸ਼ਟੀ ਪਾ ਦੇ, ਰਾਖਸ਼ ਨੂੰ ਸੰਤ ਬਣਾ ਦੇ।
ਵਾਹਿਗੁਰੂ।
ਇੰਨੀ ਪਾਵਰ ਦਾ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਸਿਰ ਤੇ ਖਲੋਤਾ। ਜਦੋਂ ਪੁੱਛਿਆ ਤੁਸੀਂ ਕੌਣ, ਤੇ ਅੱਗੋਂ ਆਖਿਆ ਮੈਂ ਤੇ ਬਾਅਦ ਚ ਦੱਸੂ ਤੂੰ ਕੌਣ। ਕਿਹਨੂੰ ਕਿਹਾ? ਬਾਬੇ ਦੀਪੇ ਨੂੰ ਕਿਹਾ ਤੂੰ ਕੌਣ? ਤੇ ਬਾਬੇ ਦੀਪੇ ਨੇ ਕਿਹਾ ਦੀਪਾ। ਜਰਾ ਲੱਕ ਸਿੱਧਾ ਕਰੋ, ਸੁਸਤ ਹੋ ਗਏ ਹੋ, ਐ ਬਿਠੋ। ਕੀ?
ਦੀਪਾ।
ਤੇ ਮੇਰੀ ਸਰਕਾਰ ਨੇ ਆਖਿਆ ਅੱਛਾ ਜਗਿਆ ਕਿ ਬੁਝਿਆ ਨਹੀਂ ਪਤਾ ਲੱਗਿਆ। ਇਹਨੂੰ ਨਹੀਂ ਸੀ ਪਤਾ ਵੀ ਦੀਪਾ ਦੀਵੇ ਨੂੰ ਕਹਿੰਦੇ। ਬੱਚਾ ਸੀ ਨਾ ਜੀ ਪਿੰਡ ਦਾ, ਆਖੋ ਵਾਹਿਗੁਰੂ। ਇਹਨਾਂ ਨੂੰ ਨਹੀਂ ਸੀ ਪਤਾ ਵੀ ਦੀਪਾ ਜਿਹੜਾ ਇਹਦਾ ਅਰਥ ਦੀਵਾ ਹੈ। ਆਖੋ ਵਾਹਿਗੁਰੂ। ਜਦੋਂ ਆਖਿਆ ਜਗਿਆ ਕਿ ਬੁਝਿਆ ਤੇ ਛੰਡਿਆ ਸਰੀਰ ਨੂੰ ਜਿਤਨਾ ਉਹਨੇ ਛੰਡਿਆ ਸੀ। ਕਿੱਥੇ?